The live Katha T V channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਮੈਂ ਕੁਝ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਖਾਸ ਜੋ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੇ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਇੱਕ ਵੱਡੀ ਜੋ ਗੱਲ ਕਹਿ ਦਿੱਤੀ ਹੈ। ਹਾਲਾਂਕਿ ਸਾਨੂੰ ਇਸ ਚੀਜ਼ ਤੇ ਗਰਵ ਹੋਣਾ ਚਾਹੀਦਾ, ਸਾਨੂੰ ਵੀ ਸੋਚਣਾ ਚਾਹੀਦਾ। ਮੈਂ ਕੁਝ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The live Katha T V channel ਦੇ ਵਿੱਚ ਤੁਹਾਡਾ ਸਵਾਗਤ ਹੈ, ਸਾਰਿਆਂ ਦਾ ਸਵਾਗਤ ਹੈ ਜੀ, ਧੰਨਵਾਦ ਵੀ ਹੈ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਕਿਸ ਤਰ੍ਹਾਂ ਸ਼ਹੀਦੀ ਦਿਹਾੜੇ ਨੇ, ਉੱਨੀ ਸੌ ਚੁਰਾਸੀ ਦਾ ਉਹ ਘੱਲੂਘਾਰਾ ਜੋ ਵਾਪਰਿਆ ਸੀ, ਇੱਕ ਜੂਨ ਤੋਂ ਛੇ ਜੂਨ ਤੱਕ ਜੋ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ। ਸੋ ਜਿਨ੍ਹਾਂ ਸੰਗਤਾਂ ਦੇ ਮਨ ਦੇ ਵਿੱਚ ਵੈਰਾਗ ਹੈ, ਉਹ ਵੈਰਾਗ ਕਰ ਰਹੀਆਂ ਨੇ, ਪਾਠ ਕਰ ਰਹੀਆਂ ਨੇ, ਮਨਾ ਰਹੀਆਂ ਨੇ। ਸੋ ਮੈਂ ਖਾਸ ਕਰਕੇ ਤਾਂ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਲੋਕ ਸਭਾ ਇਲੈਕਸ਼ਨ ਹੋਏ ਨੇ, ਅੱਜ ਵੋਟਾਂ ਪੈ ਚੁੱਕੀਆਂ ਨੇ। ਹਰ ਕੋਈ ਬੰਦਾ ਕਹਿੰਦਾ ਜੇ ਸਾਡੀ ਜਿੱਤ ਹੋਊਗੀ ਅਸੀਂ ਐਂ ਕਰਾਂਗੇ, ਉਹ ਕਰਾਂਗੇ, ਜਸ਼ਨ ਮਨਾਵਾਂਗੇ, ਜੇ ਕਰਾਂਗੇ। ਪਰ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਉੱਨੀ ਸੌ ਚੁਰਾਸੀ ਦਾ ਦਰਦ ਹੈ, ਉਹ ਕਦੇ ਜਸ਼ਨ ਨਹੀਂ ਮਨਾਉਣਗੇ। ਹਾਂ, ਛੇ ਤਰੀਕ ਤੋਂ ਬਾਅਦ ਸਹੀ, ਪਰ ਪਹਿਲਾਂ ਨਹੀਂ। ਇਹੋ ਗੱਲ ਜਿਹੜੀ ਹੈ ਅੰਮ੍ਰਿਤਪਾਲ ਸਿੰਘ ਦੀ ਮਾਤਾ ਬਲਵਿੰਦਰ ਕੌਰ ਹੋਰਾਂ ਨੇ ਕਹਿ ਦਿੱਤੀ ਹੈ। ਸੋ ਮੈਂ ਉਹ ਬੇਨਤੀ ਤੁਹਾਡੇ ਨਾਲ ਸਾਂਝੀ ਕਰਾਂ। ਉਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਅਸੀਂ ਜੇਕਰ ਜਿੱਤ ਸਾਡੀ ਹੁੰਦੀ ਹੈ, ਚਲੋ ਸੰਗਤ ਨੇ ਆਪਣਾ ਫਤਵਾ ਦੇਣਾ, ਜਿੱਤ ਤੇ ਸਾਡੀ ਹੋਏਗੀ। ਚਾਰ ਤਰੀਕ ਨੂੰ ਜਦੋਂ ਰਿਜ਼ਲਟ ਆਉਣਗੇ, ਅਸੀਂ ਗੁਰੂ ਘਰ ਜਾਵਾਂਗੇ, ਅ ਨਾ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਵਾਂਗੇ, ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਕਰਾਵਾਂਗੇ, ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਹੀ ਕਰਾਂਗੇ। ਤੇ ਕੋਈ ਵੀ ਅਸੀਂ ਢੋਲ ਢਮੱਕਾ ਜਾਂ ਕੋਈ ਸ਼ੋਰ ਸ਼ਰਾਬਾ, ਕੋਈ ਜਸ਼ਨ ਜਿਹੜਾ ਆਦਿਕ ਨਹੀਂ ਮਨਾਵਾਂਗੇ। ਸੰਗਤਾਂ ਨੂੰ ਵੀ ਅਪੀਲ ਹੈ, ਉਹ ਵੀ ਨਾ ਕਰਨ। ਛੇ ਤਰੀਕ ਤੋਂ ਬਾਅਦ ਸਹੀ, ਪਰ ਸ਼ਹੀਦੀ ਦਿਹਾੜੇ ਸਾਡੇ ਚੱਲ ਰਹੇ ਆ ਇੱਕ ਤਰੀਕ ਤੋਂ ਲੈ ਕੇ ਛੇ ਜੂਨ, ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਸੰਗਤ ਦਾ ਕਤਲੇਆਮ ਕੀਤਾ ਗਿਆ, ਵੱਡਾ ਘੱਲੂਘਾਰਾ ਹੋਇਆ, ਜਿਸ ਦੇ ਵਿੱਚ ਬਹੁਤ ਜ਼ਿਆਦਾ ਪੱਧਰ ਤੇ ਨੁਕਸਾਨ ਹੋਇਆ, ਸਾਡੇ ਗੁਰੂ ਘਰ ਨੂੰ ਢਹਿ ਢੇਰੀ ਕੀਤਾ ਗਿਆ, ਨਿਸ਼ਾਨ ਸਾਹਿਬ ਦੀਆਂ ਬੇਅਦਬੀਆਂ ਤੱਕ ਹੋਈਆਂ, ਛੋਟੇ ਜਿਹੇ ਬੱਚੇ, ਮਾਸੂਮ ਬੱਚਿਆਂ ਨੂੰ ਵੀ ਗੋਲੀਆਂ ਮਾਰੀਆਂ ਗਈਆਂ ਤੇ ਇੱਕ ਜਿਹੜਾ ਸਰੋਵਰ ਹੈ ਨਾ ਗੁਰੂ ਕਾ, ਉਹ ਸਰੋਵਰ ਵੀ ਲਹੂ ਲੁਹਾਨ ਕਰ ਦਿੱਤਾ ਗਿਆ। ਸਰੋਵਰ ਦੇ ਵਿੱਚ ਪਾਣੀ ਘੱਟ ਤੇ ਲਹੂ ਜ਼ਿਆਦਾ ਸੀ। ਅਸੀਂ ਉਹਨਾਂ ਦਿਨਾਂ ਨੂੰ ਜਿਹੜਾ ਹੈ ਯਾਦ ਕਰ ਰਹੇ ਹਾਂ, ਉਹਨਾਂ ਸ਼ਹੀਦਾਂ ਨੂੰ ਨਮਸਕਾਰ ਹੈ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਨੇ। ਅਸੀਂ ਕਦੇ ਉਹਨਾਂ ਦੀਆਂ ਸ਼ਹੀਦੀਆਂ ਤੋਂ ਮੁਨਕਰ ਨਹੀਂ ਹੋਵਾਂਗੇ। ਤੇ ਮਾਤਾ ਨੇ ਬਹੁਤ ਸੋਹਣੀ ਗੱਲ ਕਹੀ ਹੈ। ਸੋ ਮੈਂ ਬੇਨਤੀਆਂ ਕਰਨਾ, ਪਾਰਟੀਆਂ ਜਿੱਤਦੀਆਂ ਰਹਿੰਦੀਆਂ ਨੇ, ਪਾਰਟੀਆਂ ਨੇ ਜਿੱਤਦੇ ਰਹਿਣਾ, ਔਰ ਜਿਨ੍ਹਾਂ ਨੇ ਅੱਜ ਵੋਟ ਪਾਈ ਹੈ, ਅੱਜ ਪੰਥ ਨੇ ਤੁਹਾਡੀ ਪਰਖ ਲਈ ਹੈ। ਖਡੂਰ ਸਾਹਿਬ ਤੋਂ, ਫਰੀਦਕੋਟ ਤੋਂ, ਯਾਦ ਰੱਖਿਓ, ਜਿਹੜੇ ਪੰਥ ਦੇ ਹੱਕ ਦੇ ਵਿੱਚ ਭੁਗਤੇ ਨੇ ਮੁਬਾਰਕ ਹੈ, ਜਿਹੜੇ ਪੰਥ ਦੇ ਹੱਕ ਦੇ ਵਿੱਚ ਨਹੀਂ ਭੁਗਤੇ ਤੇ ਯਾਦ ਰੱਖਿਓ ਅਕਾਲ ਤਖਤ ਸਾਹਿਬ ਤੇ ਜਾਓਗੇ, ਨੀਵੀਂ ਪਾ ਕੇ ਜਾਇਓ, ਤੁਹਾਨੂੰ ਗਰਦਨ ਸਿੱਧੀ ਰੱਖਣ ਦਾ ਜਿਹੜਾ ਹੈ ਕੋਈ ਅਧਿਕਾਰ ਨਹੀਂ, ਕੋਈ ਹੱਕ ਨਹੀਂ ਹੈ।
ਕਿਉਂਕਿ ਤੁਸੀਂ ਪੰਥ ਦੇ ਹੱਕ ਵਿੱਚ ਨਹੀਂ ਭੁਗਤੇ। ਮੈਂ ਤਾਂ ਕਰਕੇ ਬੇਨਤੀਆਂ ਕਰਦਾ ਵੀ ਅਸੀਂ ਪਾਰਟੀਆਂ ਦੇ ਨਾਂ ਤੇ ਲੜਦੇ ਰਹੇ, ਪਾਰਟੀਆਂ ਦੇ ਨਾਂ ਤੇ ਬੜਾ ਲੜੇ ਹੋਵਾਂਗੇ, ਪਾਰਟੀਆਂ ਦੇ ਨਾਂ ਤੇ ਇੱਕ ਦੂਜੇ ਨੂੰ ਡਾਂਗਾਂ ਵੀ ਮਾਰੀਆਂ ਹੋਣਗੀਆਂ, ਪਰ ਯਾਦ ਰੱਖਿਓ ਪੰਥ ਦਾ ਇੱਕ ਮਿਹਣਾ ਸੀ ਭਾਈ ਸਰਬਜੀਤ ਸਿੰਘ ਖਾਲਸਾ, ਬੇਅੰਤ ਸਿੰਘ ਦਾ ਸੁਪੁੱਤਰ, ਉਹਦਾ ਜਿੱਤਣਾ ਬਹੁਤ ਜ਼ਰੂਰੀ ਸੀ। ਜੇਕਰ ਅਸੀਂ ਉਹਦੇ ਹੱਕ ਦੇ ਵਿੱਚ ਵੋਟ ਪਾਈ ਹੈ, ਜਿੱਤਦਾ ਤੇ ਸਾਡਾ ਜਿਹੜਾ ਸਿਰ ਹੈ ਨਾ ਉਹ ਮਾਣ ਨਾਲ ਉੱਚਾ ਹੋਵੇ। ਇੱਕ ਪਾਸੇ ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਕਾਂਗਰਸ ਲੀਡਰਸ਼ਿਪ ਬੈਠੀ ਹੋਏਗੀ, ਇੱਕ ਪਾਸੇ ਬੇਅੰਤ ਸਿੰਘ ਦਾ ਪੁੱਤਰ ਬੈਠਾ ਹੋਏਗਾ, ਤੇ ਇੱਕ ਪਾਸੇ ਖਡੂਰ ਸਾਹਿਬ ਤੋਂ ਜਿਸ ਤੇ ਸੈਂਟਰ ਸਰਕਾਰ ਨੇ ਐਨ ਐਸ ਏ ਲਾਇਆ, ਸੂਬਾ ਸਰਕਾਰ ਨੇ ਆਪਰੇਸ਼ਨ ਅੰਮ੍ਰਿਤਪਾਲ ਚਲਾਇਆ, ਤੇ ਉਹ ਸਾਡਾ ਸ਼ੇਰ ਬੈਠਾ ਹੋਏਗਾ ਅੰਮ੍ਰਿਤਪਾਲ ਸਿੰਘ ਤੇ ਕੌਮ ਦੇ ਦੋ ਜਰਨੈਲ ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ। ਚਲੋ ਮੈਂ ਯੂਥ ਦੀ ਗੱਲ ਕਰਦਾ, ਜੇਕਰ ਬਠਿੰਡੇ ਤੋਂ ਜਿੱਤਦਾ ਸਾਡਾ ਵੀਰ ਤੇ ਉਹ ਵੀ ਪਾਰਲੀਮੈਂਟ ਦੇ ਵਿੱਚ ਜਾਏਗਾ। ਚਾਰ ਸੀਟਾਂ ਤੇ ਜੇਕਰ ਸਾਡਾ ਏਕਾ ਬਣਦਾ ਤੇ ਸਰਕਾਰਾਂ ਨੂੰ ਕੰਨ ਹੋ ਜਾਣਗੇ ਵੀ ਪੰਜਾਬ ਦੇ ਲੋਕ ਇਤਿਹਾਸ ਬਦਲਣ ਦੇ ਲਈ ਜਾਣੇ ਜਾਂਦੇ ਨੇ, ਤੇ ਪਾਰਲੀਮੈਂਟ ਦੇ ਵਿੱਚ ਫਿਰ ਤੁਸੀਂ ਵੇਖਿਓ ਕਿਸ ਤਰ੍ਹਾਂ ਆਪਣੇ ਗੱਲ, ਆਪਣੇ ਮੁੱਦੇ ਜਿਹੜੇ ਨੇ ਸਹੀ ਤਰੀਕਿਆਂ ਨਾਲ ਰੱਖੇ ਜਾਂਦੇ ਨੇ। ਯਾਦ ਰੱਖਿਓ, ਕੋਈ ਵੀ ਸ਼ੋਰ ਸ਼ਰਾਬੇ ਵਾਲਾ ਕੰਮ ਨਾ ਕਰਿਓ। ਛੇ ਜੂਨ ਤੱਕ ਠੀਕ ਹੈ, ਗੁਰੂ ਘਰ ਜਾਓ, ਮੱਥਾ ਟੇਕੋ, ਪਾਠ ਕਰੋ। ਛੇ ਜੂਨ ਤੋਂ ਬਾਅਦ ਜਿਹੜਾ ਜਸ਼ਨ ਹੈ ਮਨਾ ਲਿਓ। ਪਾਰਟੀਆਂ ਬਾਜ਼ੀਆਂ ਜਿੱਤਦੀਆਂ ਰਹਿੰਦੀਆਂ ਨੇ, ਸੋ ਆਪਣੇ ਸ਼ਹੀਦਾਂ ਦੀ ਸ਼ਹੀਦੀਆਂ ਦਾ ਖਿਆਲ ਜ਼ਰੂਰ ਕਰਿਓ। ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।